Dhillon Dairy Farm ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਮਾਨਸਾ ਪਸ਼ੂ ਮੰਡੀ ਤੇ। ਇਹ ਮੰਡੀ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ। ਅੱਜ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਬਾ ਦੇਣ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਨਵੀਆਂ ਵੀਡੀਓਆਂ ਦਾ। ਆਹ ਦੇਖੋ ਜੀ, ਸੌਦਾ ਹੋ ਰਿਹਾ ਲਾਈਵ।
ਹਾਂ, ਤੇ ਫਿਰ ਕੀ ਜਾਣੀ ਭਈਆ ਹੁਣ ਕੀ ਰੱਖੇ ਦਾ ਕਿ ਤਾਰੀ ਦਾ ਤੇ ਬੱਚਾ ਲਗਾ ਦੇਣਾ।
ਆਪੇ ਲਾ ਕੇ ਤਾਰੀ ਤਾਰੇ ਉੱਤੇ
ਨਾ ਅਲੀ ਕਾ ਦੇ
ਮੋੜ ਲੈ।
ਕੋਈ ਗੱਲ ਨਹੀਂ ਬਸ।
ਕਿੰਨੇ ਦਾ ਸੌਦਾ ਹੋਇਆ ਸੀ ਜੀ? ਆਹ ਮੱਝ ਦਾ ਪਚਵੰਜਾ ਹਜ਼ਾਰ ਦਾ ਸੌਦਾ ਹੋਇਆ ਸੀ ਜੀ।
ਹਾਂ, ਤੇ ਤਾਂ ਕਰਾਣਾ ਜੇ
ਤੋਕੜ ਮੈਂਸ ਹੈ ਜੀ। ਜੀ।
ਹਾਂਜੀ, ਸੁੱਖਾ ਜੀ।
ਪਿੰਡ ਕਿਹੜਾ ਜੀ?
ਅਲੀਕਾ।
ਤੇ ਕਿਹੜਾ ਜ਼ਿਲ੍ਹਾ ਜੀ?
ਫਤਿਹਾਬਾਦ ਜੀ।
ਜ਼ਿਲ੍ਹਾ ਫਤਿਹਾਬਾਦ, ਤਹਿਸੀਲ ਰਤੀਆ।
ਠੀਕ ਹੈ ਜੀ, ਨੰਬਰ ਬੋਲਿਓ ਜੀ।
ਅੱਸੀ ਪੰਜ ਸੌ ਇਕਾਨਵੇਂ।
ਅੱਸੀ ਪੰਜ ਸੌ ਇਕਾਨਵੇਂ ਜੀ।
ਸਤਾਰਾਂ ਦੋ ਤਰਤਾਲੀ।
ਸਤਾਰਾਂ ਦੋ ਤਰਤਾਲੀ। ਕਿੰਨਾ ਕਿੰਨਾ ਮੁੱਲ ਹੈ ਜੀ ਇਹਦਾ? ਸੱਤਰ ਹਜ਼ਾਰ ਜੀ। ਸੱਤਰ ਹਜ਼ਾਰ ਦੀ ਮੈਂ ਹੈ ਜੀ।
ਆ ਤੂੰ ਰਹਿ ਤੇ ਮੈਂ ਭਾਈ ਤਾਰੀ ਲਾਠੀ ਅੰਦਰ।
ਮਹੀਨੇ ਦੀ ਗੱਭਣ ਕਹਿੰਦਾ ਜੀ ਵੀਰ। ਸੌਦਾ ਹੋ ਰਿਹਾ ਹੈ ਮੈਂ ਦਾ ਜੀ।
ਕੋਈ ਨਹੀਂ ਕਰਦੇ ਮੈਨੂੰ ਮਾਰ ਫਿਰ ਰੁਪਿਆ ਸੀ।
ਪੰਜਾਹ ਪਚਵੰਜਾ ਹਜ਼ਾਰ ਲਾ ਰਹੇ ਆ ਬਾਈ ਜੀ। ਮੱਝਾਂ ਹਜੇ ਆ ਰਹੀਆਂ ਮੰਡੀ 'ਚ। ਦੇਖੋ ਜੀ ਮੱਝ ਜੇ ਦਿਖਾਉਣ ਲੱਗੇ ਜੀ। ਇਹ ਇੱਕ ਦੋ ਦਿਨ ਲੈਂਦੀ ਹੈ, ਸੂਣ ਵਾਲੀ ਮੱਝ ਹੈ ਜੀ। ਦੇਖੋ ਜੀ, ਕਰੋ ਚੈੱਕ। ਦੇਖੋ, ਅਡਰ ਕੁਆਲਿਟੀ ਕਰੋ ਚੈੱਕ ਜੀ। ਮੋੜ ਲਿਓ ਜੀ। ਦੇਖੋ ਜੀ, ਬਾਈ ਤੋਂ ਪੁੱਛਦੇ ਆ ਕਿੰਨੇ ਦਿਨ ਲੈਂਦੀ ਹੈ ਹਜੇ, ਵੀਰ ਨਾਲ ਕਰਦੇ ਆ ਗੱਲ। ਬੰਨ ਦੋ ਜੀ। ਆਂਦੇ ਵਾ ਦੇਖੋ ਜੀ।
ਗੁੜਥੜੀ।
ਗੁਰਥੜੀ ਜੀ, ਕੀ ਨਾਮ ਹੈ ਜੀ?
ਰਾਮ।
ਰਾਮ ਜੀ। ਕਿੰਨਾ ਮੁੱਲ ਹੈ ਜੀ ਮੱਝ ਦਾ?
ਡੇਢ ਜੀ।
ਕਿੰਨੇ ਦਿਨ ਲੈਂਦੀ ਹੈ ਸੂੰਦੇ ਜੀ?
ਬਸ ਦਿਨ ਤੱਕ ਅੱਧਾ ਦਿਨ ਲੈ ਸਕਦੀ ਆ, ਉਹਦਾ ਦਿਨ ਪੂਰੇ ਨੇ।
ਕਿੰਨਾ ਦੁੱਧ ਦਿੱਤਾ ਜੀ ਪਹਿਲਾਂ?
ਬਾਰਾਂ ਲੀਟਰ।
ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਚੁਰਾਨਵੇਂ ਇੱਕ ਸਤੱਤਰ
ਚੁਰਾਨਵੇਂ ਇੱਕ ਸਤੱਤਰ ਜੀ।
ਪਚਵੰਜਾ ਜ਼ੀਰੋ ਤਰਤਾਲੀ।
ਪਚਵੰਜਾ ਜ਼ੀਰੋ ਤਰਤਾਲੀ। ਠੀਕ ਹੈ ਜੀ। ਝੋਟੀ ਦਿਖਾ ਰਹੇ ਆ ਜੀ ਇੱਕ। ਦੇਖੋ ਜੀ, ਮੂੰਹ ਮੱਥਾ ਸਿੰਗਾਂ ਦੀ ਸੋਹਣੀ ਆ, ਤੋਰ ਕੇ ਦਿਖਾਉਣੇ ਆ ਜੀ। ਬਾਈ ਚਾਰ ਮਹੀਨਿਆਂ ਦੀ ਗੱਭਣ ਕਹਿ ਰਹੇ ਨੇ। ਦੇਖੋ ਜੀ, ਆਂਦੇ ਵਾ। ਦੇਖੋ ਝੋਟੀ ਤੋਰਾ ਤਾਰਾ ਜੀ। ਬਾਈਆਂ ਤੋਂ ਪੁੱਛਦੇ ਆ ਇਹਦਾ ਮੁੱਲ ਮੱਲ ਰੇਟ ਜੀ।
ਕਰੋ ਚੈੱਕ ਜੀ। ਬਾਈਆਂ ਤੋਂ ਪੁੱਛਦੇ ਰੇਟ।
ਹਾਂ ਜੀ।
ਕੀ ਨਾਮ ਹੈ ਜੀ?
ਜਗਜੀਤ ਜੀ।
ਕਿਹੜਾ ਪਿੰਡ ਹੈ ਜੀ?
ਖੇਲਣਾ।
ਕਿੰਨਾ ਰੇਟ ਹੈ ਇਹਦਾ ਝੋਟੀ ਦਾ ਜੀ?
ਲੱਖ ਰੁਪਈਆ ਮੰਗਦਾ।
ਕਿੰਨੇ ਚਿਰ ਦੀ ਗੱਭਣ ਹੈ ਜੀ?
ਚਾਰ ਮਹੀਨੇ ਦੀ।
ਠੀਕ ਹੈ ਜੀ। ਮਾਨਤਾਨ ਹੋ ਜੂ ਮੌਕੇ ਤੇ ਜੀ?
ਹੈ?
ਮੌਕੇ ਤੇ ਮਾਨਤਾਨ ਹੋ ਜੂ?
ਕੋਈ ਨਾ ਕਰਦਾ।
ਠੀਕ ਹੈ। ਨੰਬਰ ਬੋਲ ਦਿਓ ਜੀ।
ਨੰਬਰ ਦਾ ਭਰਾ ਪਚਾਸੀ ਨੌ ਸੌ ਉੱਨੀ।
ਅੱਠ ਅੱਠ ਸੌ ਪੰਜ ਜੀ। ਪਚਾਸੀ ਨੌ ਸੌ ਉੱਨੀ ਜੀ।
ਉੱਨੀ।
ਇਹ ਬਾਈਆਂ ਦਾ ਨੰਬਰ।
ਬਾਹਠ ਅੱਠ ਸੌ ਪੰਜ ਪਚਾਸੀ ਨੌ ਸੌ।
ਠੀਕ ਹੈ। ਖਾ ਰਹੇ ਜੀ ਇੱਕ ਰਾਤ ਸੂਈ ਹੋਈ ਹੈ ਮੱਝ। ਦੇਖੋ ਜੀ, ਤੋਰਾ ਤਾਰਾ ਕਰੋ ਚੱਕ ਇਹਦਾ। ਦੇਖੋ ਖਾਂਦੇ ਵੀ ਦੀ ਜੀ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦਿੰਦੇ ਆ। ਜਿਹੜਾ ਮੱਝ ਦਾ ਕਟਰੂ ਮਰ ਗਿਆ ਜੀ, ਆਹ ਪਿਆ ਜੀ ਕਟਰੂ ਦਾ ਬੱਚਾ ਡੈਡ ਹੈ ਇਹਦਾ ਜੀ। ਫੋਨ ਨੰਬਰ ਬੋਲਿਓ ਜੀ।
ਬਿਆਸੀ ਅੱਠ ਸੌ ਚਾਲੀ ਸੱਤਰ ਦੋ ਸੱਤਰ ਦੋ ਚੁਰੰਜਾ ਵੀਰ।
ਬਿਆਸੀ ਅੱਠ ਸੌ ਚਾਲੀ ਜੀ। ਸੱਤਰ ਦੋ ਚੁਰੰਜਾ। ਕੀ ਨਾਮ ਹੈ ਜੀ?
ਨਾਮ ਨਵਾਜਾ ਰਾਮ ਵੀਰ, ਖਾਨੇ ਵਾਲਾ ਪਿੰਡ ਹੈ ਵੀਰ, ਜ਼ਿਲ੍ਹਾ ਪਟਿਆਲਾ।
ਪਿੰਡ, ਜ਼ਿਲ੍ਹਾ ਜੀ?
ਆਪਣਾ ਬਾਖੜੀਆਂ ਦਾ ਕੰਮ ਹੈ ਵੀਰ।
ਠੀਕ ਹੈ ਜੀ। ਤੇ ਕੀ ਮੁੱਲ ਹੈ ਇਹਦਾ ਮੈਸ ਦਾ ਜੀ?
ਇਹਦਾ ਮੁੱਲ ਵੀਰ ਅੱਸੀ ਹਜ਼ਾਰ ਰੁਪਇਆ।
ਪਹਿਲਾਂ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਇਹ ਪਹਿਲਣ ਹੈ ਵੀਰਾ।
ਪਹਿਲਾਂ ਨਾ ਜੀ। ਠੀਕ ਹੈ ਜੀ। ਮੱਝ ਦਿਖਾਉਣ ਲੱਗੇ ਜੀ, ਪਹਿਲੇ ਸੂਏ ਸੂਣਾ ਜੀ, ਝੋਟੀ ਹੈ। ਕਰਾਉਣੇ ਆ ਚੈੱਕ ਜੀ, ਕਰੋ ਚੈੱਕ ਜੀ।
ਇਹਦਾ ਲੱਖ ਰੁਪਏ। ਇਹ ਪੰਦਰਾਂ ਦੇ ਨਰਮੇ ਸੋਲਾਂ ਤਰੀਕ ਨੂੰ ਦਿਨ ਪੂਰੇ ਨੇ ਵੀਰੇ ਦੇ।
ਠੀਕ ਹੈ ਜੀ।
ਪਹਿਲੇ ਅਸੀਂ ਸੋਹਣਾ ਛੋਟਾ ਭਾ ਹੈ, ਚੋੜ ਦੇਣ ਵਾਸਤੇ ਲੱਗੀ ਸੀ।
ਦਿਖਾਉਣੇ ਆ ਜੀ, ਤੋਰਾ ਤਾਰਾ ਕਰੋ ਚੈੱਕ ਜੀ ਮੱਝ ਦਾ। ਥਣ ਲੇਵੇ ਦੀ ਸੋਹਣੀ ਹੈ ਜੀ। ਲੇਵਾ ਦੇਖੋ ਜੀ, ਦੇਖੋ ਜੀ, ਮੈਂ ਦਾ ਲੇਵਾ ਦੇਖੋ ਜੀ, ਕਰੋ ਚੈੱਕ ਜੀ। ਪਹਿਲਣ ਸੂਣਾ ਮੱਝ ਨੇ ਜੀ। ਬਾਈਆਂ ਤੋਂ ਲੈ ਕੇ ਦਿੰਦੇ ਡਿਟੇਲ ਜੀ।
ਆਪਣਾ ਜਗਵੰਤ ਸਿੰਘ ਨਾ ਜੱਗਾ ਜੀ ਛੋਟਾ, ਪਾਤੜਾਂ ਸ਼ਹਿਰ ਹੀ, ਪਿੰਡ ਖਾਂਗ ਜੀ।
ਪਿੰਡ ਕਿਹੜਾ ਜੀ? ਠੀਕ ਹੈ ਜੀ। ਕੀ ਮੁੱਲ ਹੈ ਜੀ ਇਹਦਾ?
ਇਹ ਬਾਈ ਜੀ ਪਹਿਲੇ ਸੂਏ ਸੂਣਾ ਹੈ।
ਠੀਕ ਹੈ ਜੀ।
ਇਹਦਾ ਪਿਆ ਇਹ ਦਸ ਦਿਨ ਸੂਣ ਚ, ਸੋਲਾਂ ਤਰੀਕ ਨੂੰ ਦਿਨ ਪੂਰੇ ਨੇ। ਇਹਦਾ ਪਚਾਸੀ ਹਜ਼ਾਰ ਰੁਪਏ ਮੁੱਲ ਕਰਦੇ ਆਪਾਂ ਜੀ, ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਪਚਾਸੀ ਹਜ਼ਾਰ ਲੈਣ ਦੇਣ ਜੀ। ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ ਜੀ।
ਅਠਾਨਵੇਂ ਅੱਠ ਸੌ ਉਨਾਨਵੇਂ ਪੈਂਤੀ ਇੱਕ ਸੌ ਬਾਈ।
ਠੀਕ, ਕਰੋ ਚੈੱਕ ਜੀ। ਲੇਵੇ ਲੂਵੇ ਦੀ ਕਰੋ ਚੈੱਕ, ਚੰਗੀ ਤਰ੍ਹਾਂ ਦੀ ਜੀ। ਦੇਖੋ ਜੀ, ਇਹਦੀ ਡਿਟੇਲ ਲੈ ਕੇ ਦਿੰਦੇ ਆ ਬਾਈਆਂ ਤੋਂ ਜੀ। ਜਿਹੜਾ ਸੌਦਾ ਹੋ ਰਿਹਾ ਜੀ, ਸੌਦਾ ਹੁੰਦਾ ਦੇਖੋ ਜੀ। ਐਸ ਮੱਝ ਦਾ ਸੌਦਾ ਹੋ ਰਿਹਾ ਜੀ। ਇਹਦਾ ਸੌਦਾ ਹੋ ਰਿਹਾ ਜੀ ਮੱਝ ਦਾ, ਸੌਦਾ ਹੋ ਗਿਆ ਜੀ। ਦੇਖੋ ਜੀ, ਸੌਦਾ ਹੁੰਦਾ ਦੇਖੋ ਜੀ, ਧੱਕੇ ਨਾਲ ਸੌਦਾ ਹੁੰਦਾ ਜੀ।
ਕਿਉਂ ਕਿਉਂ ਬੱਚਾ ਫੜ ਲਿਆ ਓਏ?
ਦਿਖਾਉਣ ਲੱਗਿਆ।
ਤੋਰਾ ਤਾਰਾ ਕਰੋ ਚੈੱਕ ਇਹਦਾ, ਥਣ ਥਣ ਜੀ ਦੇਖੋ ਜੀ। ਮੱਝ ਤਾਜੀ ਸੂਈ ਮੱਝ ਹੈ। ਇੱਕ ਸਿੰਗ ਕੁੰਡਾ, ਇੱਕ ਮੀਨੇ ਹੈ ਜੀ। ਆ ਬੱਚਾ ਜੀ ਇਹਦਾ ਮੱਝ ਦਾ। ਬਾਈ ਕੀ ਰੇਟ ਹੈ?
ਇੱਕ ਪੱਚੀ।
ਕਿਹੜਾ ਪਿੰਡ ਹੈ ਜੀ?
ਮਤਾਣਾ।
ਮਲਕਾਣਾ ਜੀ। ਜ਼ਿਲ੍ਹਾ ਕਿਹੜਾ ਜੀ?
ਫਤਿਹਾਬਾਦ।
ਕੀ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਭਾਈ ਨੂੰ ਪੁੱਛ ਲਓ।
ਛਿਆਸੀ ਜ਼ੀਰੋ ਇਕਹੱਤਰ
ਚੌਵਨ ਚਾਰ ਸੌ ਸਤਾਈ।
ਚੁਰੰਜਾ ਚਾਰ ਸਤਾਈ।
ਹੂੰ।
ਠੀਕ ਹੈ ਜੀ। ਅੱਜ ਤਾਂ ਤੁਹਾਨੂੰ ਲੱਗਿਆ ਜੀ, ਕਰੋ ਚੈੱਕ। ਤਾਜੀ ਸੂਈ ਮੱਝ ਹੈ ਜੀ। ਲੇਵਾ ਲੂਆ ਦੇਖੋ ਜੀ। ਦੇਖੋ ਮੱਝ ਕਰੋ ਚੈੱਕ, ਬਾਈ ਤੋਂ ਲੈ ਕੇ ਦਿੰਦੇ ਆ ਡਿਟੇਲ। ਮੂੰਹ ਸਿਰ ਦੀ ਦੇਖੋ ਜੀ, ਕੁੰਡੇ ਸਿੰਗ ਨੇ। ਆਹ ਬੱਚਾ ਜੀ, ਤਾਜੀ ਸੂਈ ਸੂਈ ਮੱਝ।
ਆਮਦੀਪ ਸਿੰਘ।
ਕਿਹੜਾ ਪਿੰਡ ਹੈ ਜੀ?
ਲੌਂਗੋਵਾਲ।
ਜ਼ਿਲ੍ਹਾ ਜੀ?
ਸੰਗਰੂਰ।
ਕਿੰਨੇ ਦੀ ਆ ਮੱਝ ਜੀ?
ਇਹਦਾ ਮੁੱਲ ਡੂਢ ਲੱਖ ਕਰ ਦਾਂਗੇ।
ਲੈਣ ਦੇਣ ਜੀ?
ਇੱਕ ਚਾਲੀ ਦੀ ਦੇ ਦਾਂਗੇ।
ਫੋਨ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਛਪੰਜਾ ਅੱਸੀ ਅੱਸੀ ਅੱਠ ਸੌ ਪੰਦਰਾਂ।
ਚੁਰਾਨਵੇਂ ਛੇ ਛਪੰਜਾ ਜੀ। ਅੱਸੀ ਅੱਠ ਸੌ ਪੰਦਰਾਂ ਜੀ। ਠੀਕ ਹੈ ਜੀ। ਜੀ ਤੋਰ ਕੇ ਦਿਖਾਉਣੇ ਜੀ। ਮਾਲੇ ਵੀ ਦੀ ਕਰੋ ਚੈੱਕ ਜੀ। ਤਾਜੀ ਸੂਈ ਹੋਈ ਮੱਝ ਹੈ ਜੀ। ਬਾਕੀ ਬਾਈਆਂ ਤੋਂ ਡਿਟੇਲ ਲੈ ਕੇ ਦਿੰਦੇ ਆ। ਥਣ ਲੇਵਾ ਦੇਖੋ ਜੀ। ਥਣ ਥਣ ਕਰੋ ਚੈੱਕ ਜੀ ਮੱਝ ਦੇ। ਆਹ ਬੱਚਾ ਜੀ।
ਕੀ ਮੁੱਲ ਆ?
ਥਣ ਲੇਵਾ ਦੇਖੋ ਜੀ।
ਇਹਦਾ ਮੁੱਲ ਬਾਈ?
ਬਾਈ ਤੋਂ ਲੈਣੇ ਬਾਕੀ ਡਿਟੇਲ ਜੀ। ਦੀ ਡਿਟੇਲ ਲੈਣੇ ਬਾਈ ਤੋਂ ਜੀ। ਥਣ ਲੇਵੇ ਦੀ ਕਰੋ ਚੈੱਕ ਜੀ। ਜਿੰਨੀ ਜਿੰਨੀ ਦਾ ਆ ਮੱਝ ਹੈ ਜੀ। ਆਹ ਮੱਝ ਹੈ ਜੀ। ਬਾਈ ਤੋਂ ਲੈਣੇ ਡਿਟੇਲ। ਕੀ ਨਾਮ ਹੈ ਜੀ? ਕਹਿੰਦਾ ਨੰਬਰ ਯਾਦ ਨਹੀਂ। ਰੇਟ ਇਹਦਾ ਲੱਖ ਰੁਪਏ ਜੀ। ਮਹੀਨਾ ਹੋ ਗਿਆ ਸੂਈ ਨੂੰ ਮੱਝ ਨੂੰ। ਕਰ ਲਓ ਥਣ ਲੇਵਾ ਚੈੱਕ। ਮਹੀਨਾ ਹੋ ਗਿਆ ਸੂਈ ਨੂੰ। ਬਣਾ ਵਾਲੀ ਪਿੰਡ ਹੈ ਜੀ।
ਇੰਨੇ ਦਾ ਤਾਂ ਨਹੀਂ ਹੈਗਾ ਜਮਾ ਇੰਨੇ ਦਾ ਯਾਰ, ਇਹ ਗੱਲ ਪਸ਼ੂਆਂ ਦੀ
ਹਾਂ ਭਾਈ ਇਹ ਦਾ ਹੋ ਰਿਹਾ ਜੀ ਝੋਟੀ ਦਾ। ਦੇਖੋ
ਬਾਈ ਇਹ ਤਾਂ ਛੋਟ ਪਿੱਛੇ ਰਹਿ ਜਾਂਦੇ ਜੇ ਪਸ਼ੂ
ਆ ਝੋਟੀ ਹੈ ਜੀ।
ਫਿਰ ਉਹੀ ਤਾਂ ਗੱਲ ਹੈ।
ਪੂਰੀ ਇਕੱਠੀ ਪੂਰੀ ਕਿੰਨੇ ਦੀ ਹੋਈ ਆ?
ਇਹ ਤਾਂ ਦੇਊਗਾ ਕੀ ਪਤਾ, ਇਹ ਤਾਂ ਚੱਲੀ ਚੱਲੀ ਜਾਂਦਾ ਇਹ ਤਾਂ।
ਹਲਕਾ ਰੁਪਈਏ
ਸੌਦਾ ਹੋਈ ਜਾਂਦਾ ਜੀ।
ਕਿੰਨੇ ਵਾਲਾ?
ਕਿੰਨੇ ਦਾ ਹੋ ਗਿਆ ਸੌਦਾ ਇਹਦਾ? ਉਰੇ ਆ। ਸੌਦਾ ਹੋ ਗਿਆ ਜੀ ਵੀਹ ਹਜ਼ਾਰ ਦਾ ਝੋਟੀ ਦਾ।
ਕਿਹੜੀ ਦਾ?
ਇਹਦਾ ਜੀ। ਹੁਣ ਲੱਗਿਆ ਜੀ ਤੋਰਾ ਤਾਰਾ ਕਰਿਓ ਚੈੱਕ ਇਹਦਾ। ਥਣ ਲੇਵਾ ਦੇਖੋ ਜੀ।
ਆ ਦੇ ਕੇ ਬਣਾ ਦੇ।
ਕਰੋ ਜੀ ਚੈੱਕ ਇਹਦਾ ਮੱਝ ਦਾ ਥਣ ਲੇਵਾ ਦੇ ਦੇਖੋ ਜੀ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦਿੰਦੇ ਆ। ਬਹੁਤ ਕੱਦ ਕਾਠ ਆ ਮੈਂ ਇਹਦਾ ਝੋਟੀ ਦਾ।
ਚੌਕੀ ਹੈ।
ਚਾਰ ਦੰਦ ਆ ਜੀ।
ਚਾਰ ਦੰਦ।
ਨਾਮ ਦੱਸੋ ਜੀ ਕੀ ਆ?
ਸੁਖਪਾਲ।
ਕਿਹੜਾ ਪਿੰਡ ਹੈ ਜੀ?
ਕਾਨਗੜ।
ਜ਼ਿਲ੍ਹਾ ਜੀ?
ਜ਼ਿਲ੍ਹਾ ਮਾਨਸਾ।
ਫੋਨ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਸੌ ਪੈਂਹਠ।
ਠੀਕ ਹੈ ਜੀ।
ਚੁਰਾਨਵੇਂ ਸੌ ਤੇਤੀ।
ਅਠਾਨਵੇਂ ਸੱਤ ਸੌ ਪੈਂਹਠ।
ਚੁਰਾਨਵੇਂ ਸੌ ਤੇਤੀ।
ਚੁਰਾਨਵੇਂ ਛੇ ਸੌ ਤੇਤੀ ਜੀ। ਕੀ ਰੇਟ ਹੈ ਜੀ ਇਹਦਾ ਝੋਟੀ ਦਾ?
ਇਹਦਾ ਡੇਢ ਲੱਖ ਰੁਪਈਆ, ਤੇਰਾਂ ਕਿਲੋ ਭਰੂਣ ਥੱਲੇ ਆ, ਚੌਕੀ ਆ ਮੂੰਹੋਂ। ਚਾਰ ਦੰਦ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਅੱਜ ਹੋ ਗਏ ਪੰਜ ਛੇ ਦਿਨ।
ਉਹ ਬੱਚਾ ਖੜਾ ਜੀ ਇਹਦਾ ਮੱਝ ਦਾ।
ਕੱਟੀ ਮੰਗ ਰਹੇ।
ਕੱਟੀ ਹੈ ਜੀ ਮਗਰ ਵੀ। ਬਾਈ ਨਾਲ ਸੰਪਰਕ ਕਰ ਲਓ ਜਿਹਨੇ ਵੀ ਲੈਣੀ ਹੋਈ। ਦੇਖੋ ਜੀ ਥਣ। ਦੇਖੋ ਜੀ, ਇਹ ਝੋਟੇ ਕੱਦ ਕਾਠ ਝੋਟੀ ਦੇ ਪੂਰਾ। ਮੱਝ ਦਿਖਾਉਣ ਲੱਗਿਆ ਜੀ ਮੱਝ ਦਾ। ਦੇਖੋ ਲੇਵਾ ਲੂਆ ਕਰੋ ਚੈੱਕ। ਦੇਖੋ ਜੀ ਥਣ ਥਣੌਟ ਮੁੱਠੀ ਵਾਲਾ ਥਣ ਲੱਗਿਆ ਹੋਇਆ, ਵਧੀਆ ਚੰਗੀ ਮੱਝ ਆਇਆ ਬੱਚਾ ਪਿੱਛੇ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦਿੰਦੇ ਹਾਂ। ਕੀ ਨਾਮ ਹੈ ਜੀ?
ਗੁਰਨਾਮ ਸਿੰਘ।
ਗੁਰਨਾਮ ਸਿੰਘ। ਕਿਹੜਾ ਪਿੰਡ ਹੈ ਜੀ?
ਨੰਗਲਾ ਜੀ।
ਨਗਲਾ। ਕਿੰਨਵੇਂ ਸੂਏ ਮੱਝ ਜੀ?
ਦੂਜੇ ਸੂਏ ਜੀ।
ਕਿੰਨਾ ਦੁੱਧ ਹੈ ਥੱਲੇ ਜੀ?
ਇਸ ਲਈ ਤੇਰਾਂ ਲੀਟਰ ਜੀ।
ਘਰ ਦੀ ਮੱਝ ਹੈ ਜੀ?
ਹਾਂਜੀ, ਘਰ ਦੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ ਜੀ?
ਇਹਨੂੰ ਹੋ ਗਏ ਬਾਰਾਂ ਦਿਨ।
ਬਾਰਾਂ ਦਿਨ ਜੀ। ਕੀ ਰੇਟ ਹੈ ਜੀ?
ਡੇਢ ਲੱਖ।
ਮੌਕੇ ਤੇ ਮਾਨਤਾਨ ਕਰ ਦੋਗੇ ਜੀ?
ਹਾਂਜੀ।
ਫੋਨ ਨੰਬਰ ਬੋਲੋ ਜੀ।
ਚੁਰਾਨਵੇਂ ਛੇ ਸੌ ਬੱਤੀ ਚੌਦਾਂ ਦੋ ਸੌ ਅੜਤਾਲੀ।
ਚੁਰਾਨਵੇਂ ਛੇ ਸੌ ਬੱਤੀ ਜੀ। ਚੌਦਾਂ ਦੋ ਸੌ ਅੜਤਾਲੀ। ਠੀਕ ਹੈ। ਹੁਣ ਲੱਗਿਆ ਜੀ ਥਣ ਲੇਵਾ ਕਰੋ ਚੈੱਕ। ਸਿੰਗਾਂ ਸੁੰਗਾਂ ਦੀ ਦੇਖੋ ਜੀ, ਕੁੰਡੇ ਸਿੰਗ ਨੇ, ਇੱਕੋ ਜਿਹੇ ਨੇ ਦੋਨੇ। ਤੋਰਾ ਤਾਰਾ ਕਰੋ ਚੈੱਕ, ਥਣ ਥਣੌੜ ਦੀ ਚੰਗੀ ਹੈ ਜੀ। ਥਣ ਲੇਵੇ ਦੀ ਕਰੋ ਚੈੱਕ ਜੀ। ਦੇਖੋ ਜੀ ਮੱਝ ਚੰਗੀ ਮੱਝ ਹੈ ਜੀ।
ਮਹਾਰਾਜ ਜੀ ਦਾ ਜੀ।
ਬਾਕੀ ਬਾਈ ਤੋਂ ਡਿਟੇਲ ਲੈ ਕੇ ਦਿੰਦੇ ਆ ਜੀ। ਦੇਖੋ ਜੀ ਥਣ ਲੇਵੇ ਦੀ ਕਰੋ। ਦੇਖੋ ਜੀ, ਬਾਕੀ ਡਿਟੇਲ ਬਾਈ ਤੋਂ ਲੈਣੇ ਆ। ਕੀ ਨਾਮ ਹੈ ਜੀ?
ਸ਼ਰਨੀ ਆ ਬਾਈ।
ਕਿਹੜਾ ਪਿੰਡ ਹੈ ਜੀ?
ਮਾਨਸਾ ਜੀ।
ਜ਼ਿਲ੍ਹਾ ਜੀ?
ਮਾਨਸਾ।
ਖਾਸ ਮਾਨਸਾ ਜੀ।
ਆਸ਼ ਮਾਨਸਾ ਜੀ।
ਫੋਨ ਨੰਬਰ ਬੋਲਿਓ ਜੀ।
ਬਿਆਸੀ ਛੇ ਅੜਤਾਲੀ ਅਠਾਸੀ ਤਿੰਨ ਚੁਰਾਸੀ।
ਕਿੰਨੇ ਕੀ ਰੇਟ ਆ ਮੱਝ ਦਾ ਜੀ?
ਇੱਕ ਦਸ ਆ ਬਾਈ, ਢਾਈ ਮਹੀਨੇ ਦੀ ਗੱਭਣ ਹੈਗੀ, ਦੁੱਧ ਬਾਰਾਂ ਕਿਲੋ, ਤੋਕੜ ਗੱਭਣ।
ਤੋਕੜ ਗੱਭਣ ਹੈ ਜੀ।
ਹਾਂਜੀ।
ਫੋਨ ਨੰਬਰ ਦੁਬਾਰਾ ਜੀ।
ਬਿਆਸੀ ਛੇ ਅੜਤਾਲੀ ਜੀ ਅਠਾਸੀ ਤਿੰਨ ਚੁਰਾਸੀ।
ਠੀਕ ਹੈ ਜੀ। ਕਿੰਨਾ ਦੁੱਧ ਹੈ ਇਹਦੇ ਥੱਲੇ ਜੀ?
ਦੁੱਧ ਬਾਰਾਂ ਕਿਲੋ ਬਾਈ, ਢਾਈ ਮਹੀਨਿਆਂ ਦੀ ਗੱਭਣ।
ਢਾਈ ਮਹੀਨੇ ਦੀ ਗੱਭਣ ਜੀ।
ਹਾਂਜੀ।
ਠੀਕ ਹੈ, ਦੇਖੋ।